ਕਿ ਤੁਹਾਡੇ ਗ੍ਰੈਂਡਫਾਦਰ ਸਰਦਾਰਾ ਸਿੰਘ ਕੋਹਲੀ, ਉਹ ਵੀ ਟਕਸਾਲੀ ਅਕਾਲੀ ਰਹੇ, ਤੁਹਾਡੇ ਪਿਤਾ ਜੀ ਉਹ ਵੀ ਅਕਾਲੀ ਦਲ ਦੇ ਵੱਲੋਂ ਇਲੈਕਸ਼ਨ ਲੜਦੇ, ਈਵਨ ਮਿਲਾ ਤੁਸੀਂ ਵੀ MC election ਲੜੀ ਸੀ ਪਹਿਲੀ ਵਾਰ ਅਕਾਲੀ ਦਲ ਚੋਂ।
ਹਾਂਜੀ
ਅੱਜ ਕਿੱਥੇ ਖੜਾ ਦੇਖਦੇ ਹੋ ਅਕਾਲੀ ਦਲ ਨੂੰ, ਜੋ ਇੰਨਾ ਭੰਬਲ ਭੂਸਾ ਪੈ ਰਿਹਾ ਹੈਗਾ?
ਤੇ ਦੇਖੋ, ਸਭ ਕੁਝ ਲੁਟਾ ਕੇ ਹੋਸ਼ ਮੇਂ ਆਏ ਤਾਂ ਕਿਆ ਆਏ। 15 ਤੋਂ ਇਹ ਚੀਜ਼ ਚੱਲਦੀ ਆ ਰਹੀ ਹੈ, ਤੁਹਾਨੂੰ 9 ਸਾਲ ਲੱਗ ਗਏ ਇਹ ਗੱਲ ਸਮਝਣੇ।
ਹੂੰ
ਇਹਨਾਂ ਨੇ ਆਪਣੀ ਗਲਤੀ ਨੂੰ ਸੁਧਾਰਨ ਵਾਸਤੇ ਇਹਨਾਂ ਨੇ ਹੋਰ ਗਲਤੀਆਂ ਦੁਹਰਾਈਆਂ।
ਪ੍ਰਨੀਤ ਕੌਰ ਤਾਂ ਕਹਿੰਦੇ NOC ਨਹੀਂ ਸਾਨੂੰ ਮਿਲ ਰਹੀ।
375 NOC ਹੁਣ ਤੱਕ ਨਿਕਲ ਚੁੱਕੀਆਂ ਨੇ। ਹੁਣ ਮੇਰੀ ਜਾਨ ਲੈਣਗੇ ਜੀ, ਹੁਣ ਹੋਰ ਕੀ ਕਰਾਂ ਮੈਂ?
BJP ਵੀ ਕਹਿੰਦੇ ਪੰਜਾਬ ਦੇ ਵਿੱਚ ਚੜ੍ਹ ਕੇ ਆ ਰਹੀ ਹੈ, ਦੂਜੇ ਪਾਸੇ 27 ਦੀਆਂ ਮੂਹਰੇ ਚੋਣਾਂ ਨੇ, ਕਹਿੰਦੇ ਸੈਮੀਫਾਈਨਲ ਮੰਨ ਰਹੇ ਨੇ ਉਹ ਜਿਹੜੀਆਂ ਵੀ ਉਦੋਂ ਪਹਿਲਾਂ ਚੋਣਾਂ ਆਉਂਦੀਆਂ ਪੰਜਾਬ 'ਚ।
ਪੰਜਾਬ ਉਹ ਧਰਤੀ ਹੈ ਜਿੱਥੇ ਤੁਸੀਂ ਨੀਵਾਂ ਹੋ ਕੇ ਜੇ ਆਉਂਗੇ ਤੇ ਤੁਹਾਨੂੰ ਪਲਕਾਂ ਤੇ ਬਿਠਾਉਣਗੇ, ਤੇ ਜਦੋਂ ਤੁਸੀਂ ਉਂਗਲ ਕਰਦੇ ਹੋ ਤੇ ਫਿਰ ਉਹ ਜਿਹੜਾ ਹੈਗਾ ਅਗਰੈਸ਼ਨ ਪੰਜਾਬੀਆਂ ਦਾ ਵੀ ਫਿਰ ਜਿਹੜਾ ਹੈ ਦੁਨੀਆ 'ਚ ਮੰਨਿਆ ਗਿਆ। BJP has not been able to understand the psyche of Punjab. ਇਹ ਪੰਜਾਬ ਨੂੰ ਹੋਰ ਸਟੇਟਸ ਜਾਂ ਆਪਣੇ ਹਿਸਾਬ ਨਾਲ ਦੇਖ ਰਹੇ ਨੇ, ਜੋ ਪੰਜਾਬ ਹੈ ਉਹਨੂੰ ਨਹੀਂ ਸਮਝ ਪਾ ਰਹੇ।
ਕੈਪਟਨ ਅਮਰਿੰਦਰ ਸਿੰਘ ਲੰਮਾ ਸਮਾਂ ਇੱਥੇ ਰਾਜ ਕਰਦੇ ਨੇ, ਮੁੱਖ ਮੰਤਰੀ ਬਣਦੇ ਨੇ, ਫਿਰ ਪ੍ਰਨੀਤ ਕੌਰ MP ਬਣ ਜਾਂਦੇ ਨੇ, ਤੇ ਹੁਣ ਉਹ ਇੱਕ ਫਰਕ ਹੈ ਕਿ ਉਦੋਂ congress ਵੱਲ ਸੀ, ਹੁਣ ਉਹ BJP 'ਚ ਆ ਗਏ ਨੇ। ਤੁਹਾਨੂੰ ਲੱਗਦਾ ਕਿ ਜਦੋਂ ਲੀਡਰ ਸ਼ਫਲ ਕਰਦਾ ਪਾਰਟੀ, ਵੋਟਰ ਵੀ ਉੱਧਰ ਜਾਂਦੇ ਨੇ?
ਇਹ ਮੌਕਾ ਸਾਨੂੰ ਦੁਬਾਰਾ ਕਦੋਂ ਮਿਲੂਗਾ ਜਿਹੜੇ ਪਟਿਆਲੇ ਦੇ ਵਿੱਚ CM will be from Patiala? ਹੈ ਨਾ, ਇਹੋ ਜਿਹਾ ਸਮਾਂ ਹੁੰਦਾ ਜਦੋਂ ਤੁਸੀਂ ਕੁਛ ਵੀ ਕਰ ਸਕਦੇ ਹੋ।
ਹੂੰ
ਤੇ ਉਹ ਸਿਰਫ ਉੱਪਰ ਉੱਪਰ ਦੀ ਜਿਹੜੇ ਕਾਸਮੈਟਿਕ ਸਰਜਰੀ ਕੀਤੀ ਤੇ ਉਹਦਾ ਜਿਹੜੀ ਮੇਨ ਪ੍ਰੋਬਲਮ ਸੀ ਉਹਨੂੰ ਐਡਰੈਸ ਨਹੀਂ ਕੀਤਾ। ਕੁਛ ਡਿਸੀਜਨਸ ਪੁਰਾਣੀਆਂ ਸਰਕਾਰਾਂ ਦੇ ਅਜਿਹੇ ਲਏ ਗਏ, ਨਾਲੇ ਬੰਦ ਕਰ ਦਿੱਤੇ, ਨਾਲੀਆਂ ਬੰਦ ਕਰ ਦਿੱਤੀਆਂ, ਉਹਨਾਂ 'ਚ ਪਾਈਪਸ ਪਾ ਕੇ ਉਹਨਾਂ ਨੂੰ ਉੱਤੋਂ ਕੰਕਰੀਟ ਲਗਾ ਦਿੱਤਾ ਤੇ ਸਫਾਈ ਕੀਤੀ ਨਹੀਂ।
ਹੂੰ
ਉਹ ਸਾਰਾ ਇੱਕ ਵੱਡੀ ਮੈਸ ਬਣ ਗਈ ਸਾਡੀ। ਥੋੜ੍ਹਾ ਥੋੜ੍ਹਾ ਜੁੜਦੇ ਜੁੜਦੇ ਇੱਕ ਬਹੁਤ ਵੱਡਾ ਮੈਗਨੀਟਿਊਡ ਦੀ ਪ੍ਰੋਬਲਮ ਬਣ ਗਈ।
ਤੁਸੀਂ ਇੱਕ ਵਾਰ ਦੇਖਿਆ ਹੋਊਗਾ ਚੰਡੀਗੜ੍ਹ ਜਦੋਂ ਮੇਅਰ ਦੀ ਇਲੈਕਸ਼ਨ ਸੀ, ਉੱਥੇ ਪੂਰਾ ਇੱਕ ਡਰਾਮੈਟਿਕ ਜਿਹੜਾ ਪਰਫਾਰਮੈਂਸ ਹੋਈ ਹੈ ਨਾ, ਪੂਰੀ CCTV video ਸਾਹਮਣੇ ਆਏ, ਬਹੁਤ ਸਾਰਾ ਮਸਲਾ ਪੂਰੀ ਦੁਨੀਆ ਵਿੱਚ ਦੇਖਿਆ ਗਿਆ।
ਜੀ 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 ਜੀ
ਉਹ ਚੈਲੰਜਸ ਤੁਸੀਂ ਇੱਥੇ ਵੀ ਦੇਖਦੇ ਹੋ, ਕਿਉਂਕਿ ਪਟਿਆਲਾ ਤੇ ਚੰਡੀਗੜ੍ਹ 'ਚ ਕੋਈ ਬਹੁਤਾ ਫਰਕ ਨਹੀਂ ਹੈਗਾ।
ਨਹੀਂ ਸਰ, ਮੇਰੇ ਵਾਸਤੇ ਸਾਰੇ ਇੱਕ ਸਮਾਨ ਨੇ ਜੀ, ਮੇਰੇ ਸ਼ਹਿਰ ਵਾਸੀ ਨੇ, ਤੇ ਮੈਂ ਜਿਹੜਾ ਹੈ ਇਹਨਾਂ ਚੀਜ਼ਾਂ 'ਚ ਨਹੀਂ ਬਿਲੀਵ ਕਰਦਾ ਜੀ। ਸਰਟਨਲੀ ਮੇਰੇ ਵੱਲੋਂ ਕੰਪਲੀਟਲੀ ਜਿਹੜਾ ਹੈ ਹੈਂਡਸ ਆਫ ਹੈ, ਫ੍ਰੀ ਐਂਡ ਫੇਅਰ ਇਲੈਕਸ਼ਨ।
ਤਾਂ MC ਦੀ ਸਿਆਸੀ ਜੰਗ ਸ਼ੁਰੂ ਹੋ ਚੁੱਕੀ ਹੈ ਔਰ ਟਿਕਟਾਂ ਦੀ ਵੰਡ ਵੀ ਜਿਹੜੀ ਹੈ ਹੋ ਗਈ ਹੈ। BJP ਹੋਵੇ, congress ਹੋਵੇ ਜਾਂ ਫਿਰ ਆਮ ਆਦਮੀ ਪਾਰਟੀ, ਲਗਾਤਾਰ ਟਿਕਟਾਂ ਦੀ ਜਿਹੜੀ ਹੈ ਲਿਸਟ ਬਾਹਰ ਆ ਰਹੀ ਹੈ। ਔਰ ਜੇ ਗੱਲ ਕਰੀਏ ਪਟਿਆਲਾ ਜ਼ਿਲ੍ਹੇ ਦੀ, ਪਟਿਆਲਾ ਜ਼ਿਲ੍ਹੇ ਦੇ ਵਿੱਚ ਜਿੱਥੇ ਲੰਮਾ ਸਮਾਂ ਇੱਥੇ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਰਹਿੰਦੇ ਆ congress ਦੇ ਵੱਲੋਂ, ਤੇ ਬਾਅਦ ਦੇ ਵਿੱਚ BJP ਦੇ ਵੀ ਸ਼ਾਮਲ ਹੋ ਜਾਂਦੇ ਆ, ਤੇ ਫਿਰ ਅਜੀਤਪਾਲ ਸਿੰਘ ਕੋਹਲੀ ਹੋਣੀ 2022 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੂੰ 20,000 ਦੇ ਕਰੀਬ ਵੋਟਾਂ ਦੇ ਨਾਲ ਹਰਾਉਂਦੇ ਨੇ ਤੇ MLA ਬਣ ਜਾਂਦੇ ਆ। ਤਾਂ ਹੁਣ ਮੇਅਰ ਦੀ ਇਲੈਕਸ਼ਨ ਆ ਔਰ ਮੇਅਰ ਦੀ ਇਲੈਕਸ਼ਨ ਨੂੰ ਲੈ ਕੇ ਖਾਸ ਤੌਰ ਤੇ ਕਿਹਾ ਜਾਂਦਾ ਕਿ ਇਹ ਸ਼ਹਿਰੀ ਇਲੈਕਸ਼ਨ ਹੈ। ਸ਼ਹਿਰੀ ਇਲੈਕਸ਼ਨ ਦੇ ਵਿੱਚ ਦੁਕਾਨਦਾਰ ਹੋਣ ਜਾਂ ਫਿਰ ਸ਼ਹਿਰੀ ਵੋਟਰ ਹੋਣ, ਉਹਨਾਂ ਦਾ ਕੀ ਜਿਹੜਾ ਪੱਖ ਰਹਿੰਦਾ, ਕਿਹਦੇ ਵੱਲ ਜ਼ਿਆਦਾ ਢੁਕਦੇ ਆ, ਪੂਰੀ ਗੱਲਬਾਤ ਕਰਾਂਗੇ ਔਰ ਕੀ ਤਿਆਰੀ ਹੈ ਆਮ ਆਦਮੀ ਪਾਰਟੀ ਦੀ, ਕਿਉਂਕਿ ਇਹ ਸਾਲ ਵੈਸੇ ਵੀ ਇਲੈਕਸ਼ਨ ਦੇ ਵਿੱਚ ਲੰਘ ਗਿਆ, ਚਾਹੇ ਪਹਿਲਾਂ ਲੋਕ ਸਭਾ ਹੋਣ, ਬਾਅਦ ਦੇ ਵਿੱਚ ਜ਼ਿਮਨੀ ਚੋਣਾਂ, ਸਰਪੰਚੀ ਦੀਆਂ ਚੋਣਾਂ ਤੇ ਹੁਣ ਐਮਸੀ ਦੀ ਇਲੈਕਸ਼ਨ। ਤਾਂ ਅਜੀਤਪਾਲ ਸਿੰਘ ਕੋਹਲੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੋਹਲੀ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ pro Punjab TV ਤੇ ਜੀ।
Thank you ਜੀ, thank you, ਤੁਹਾਡਾ ਬਹੁਤ ਬਹੁਤ ਧੰਨਵਾਦ to have me here with you, thank you.
ਜਿਵੇਂ ਮੈਂ ਗੱਲ ਕੀਤੀ ਕਿ ਐਮਸੀ ਦੀ ਜਿਹੜੀ ਵੋਟ ਹੁੰਦੀ ਹੈਗੀ, ਇਹ ਅਸਲ ਦੇ ਵਿੱਚ ਕਿਹਾ ਜਾਂਦਾ ਕਿ ਸ਼ਹਿਰੀ VOTING ਹੈਗੀ। 21 ਤਰੀਕ ਨੂੰ ਪੈਣ ਜਾ ਰਹੀਆਂ ਨੇ ਵੋਟਾਂ, ਕਿਵੇਂ ਦੀ ਤਿਆਰੀ ਹੈ ਫਿਰ ਇਸ ਵਾਰ?
ਜੀ ਸਰ, ਅਸੀਂ ਤਾਂ ਦੇਖੋ ਬਹੁਤ ਪਹਿਲਾਂ ਤੋਂ ਹੀ ਤਿਆਰੀ ਕਰ ਲਈ ਸੀ ਜੀ। ਸਾਡਾ ਕਿਉਂਕਿ ਆਮ ਆਦਮੀ ਪਾਰਟੀ ਦਾ ਜਿਹੜਾ ਵਲੰਟੀਅਰ ਹੈ ਨਾ ਜੀ, ਉਹ ਗਰਾਸ ਰੂਟ ਦਾ ਹੈ। ਉਹਨੇ ਜਿਹੜਾ ਹੈ ਇਸ ਪਾਰਟੀ ਨੂੰ ਗਰਾਊਂਡ ਲੈਵਲ ਤੇ ਜਾ ਕੇ ਜਿਹੜਾ ਹੈ ਅਪਣਾਇਆ, ਔਰ ਗਰਾਊਂਡ ਲੈਵਲ ਤੇ ਅਪਣਾਉਣ ਦਾ ਮਤਲਬ ਇਹ ਹੈ ਕਿ ਪਾਰਟੀ ਦੇ ਵਰਕਰਸ ਨੇ ਲੋਕਾਂ ਦੇ ਵਿੱਚ ਰਹਿ ਕੇ ਲੋਕਾਂ ਦੇ ਕੰਮ ਕਰਵਾਏ ਨੇ। ਅਨਲਾਈਕ ਅਦਰ ਪਾਰਟੀਜ਼ ਵੇਅਰ ਜਿੱਥੇ ਸਾਰੇ ਇਹ ਵੱਡੇ ਵੱਡੇ ਘਰਾਂ ਤੋਂ ਬੰਦੇ ਆਏ, ਜਿਨ੍ਹਾਂ ਨੇ ਆ ਕੇ ਜਿਹੜੀ ਹੈ ਪੋਲਿਟਿਕਸ ਨੂੰ ਇੱਕ ਨਵਾਂ ਹੀ ਦਿਸ਼ਾ ਦੇ ਦਿੱਤੀ ਤੇ ਉਹ ਲੋਕਾਂ ਤੋਂ ਟੁੱਟ ਕੇ ਆਪਣੇ ਮਫਾਦ ਲਈ ਕੰਮ ਕਰਨ ਲੱਗ ਗਏ। ਬਟ ਆਮ ਆਦਮੀ ਪਾਰਟੀ ਦਾ ਵਲੰਟੀਅਰ ਜਿਹੜਾ ਹੈ, ਉਹਨੇ ਉਸ ਚੀਜ਼ ਦੇ ਵਿਪਰੀਤ ਜਾ ਕੇ ਇੱਕ ਨਵਾਂ ਬੈਂਚਮਾਰਕ ਸਥਾਪਿਤ ਕੀਤਾ ਔਰ ਲੋਕਾਂ ਦੇ ਵਿੱਚ ਰਹਿ ਕੇ ਉਹਨਾਂ ਨੇ ਪਟਿਆਲੇ ਸ਼ਹਿਰ ਦੇ ਹਰ ਬੰਦੇ ਦੇ ਜਿਹੜੇ ਪਰਸਨਲ ਔਰ ਪ੍ਰੋਫੈਸ਼ਨਲ ਕੰਮ ਕਰਾਏ ਨੇ ਜੀ।
ਜਿਵੇਂ ਆਪਾਂ ਪਹਿਲਾਂ ਗੱਲ ਕਰਕੇ ਹਟੇ ਹਾਂ, ਕੈਪਟਨ ਅਮਰਿੰਦਰ ਸਿੰਘ ਲੰਮਾ ਸਮਾਂ ਇੱਥੇ ਰਾਜ ਕਰਦੇ ਨੇ, ਮੁੱਖ ਮੰਤਰੀ ਬਣਦੇ ਨੇ, ਫਿਰ ਪ੍ਰਨੀਤ ਕੌਰ ਐਮਪੀ ਬਣ ਜਾਂਦੇ ਨੇ, ਤੇ ਹੁਣ ਉਹ ਇੱਕ ਫਰਕ ਹੈ ਕਿ ਉਦੋਂ congress ਵੱਲ ਸੀ, ਹੁਣ ਉਹ BJP 'ਚ ਆ ਗਏ ਨੇ।
ਜੀ।
ਤੁਹਾਨੂੰ ਲੱਗਦਾ ਕਿ ਜਦੋਂ ਲੀਡਰ ਸ਼ਫਲ ਕਰਦਾ ਪਾਰਟੀ, ਵੋਟਰ ਵੀ ਉੱਧਰ ਜਾਂਦੇ ਨੇ?
ਸਰ, ਇਹ ਦੇਖੋ depends upon the credibility of that particular leader.
ਹੂੰ
ਜੇ ਉਹ ਲੀਡਰ ਦੀ ਕ੍ਰੈਡੀਬਿਲਿਟੀ ਹੈ, ਜੇ ਉਹਨੇ ਲੰਬਾ ਸਮਾਂ ਇੱਕ ਚੀਜ਼, ਇੱਕ ਆਈਡੀਓਲੋਜੀ ਨਾਲ, ਇੱਕ ਸਿਧਾਂਤ ਨਾਲ ਜੇ ਜੁੜ ਕੇ ਰਿਹਾ ਤੇ ਸਡਨਲੀ ਓਵਰਨਾਈਟ ਉਹ ਬਿਲਕੁਲ ਉਸਦੇ ਵਿਪਰੀਤ ਸਿਧਾਂਤ ਨਾਲ ਜੁੜ ਜਾਂਦਾ, ਤਾਂ I think somewhere ਕਿਤੇ ਨਾ ਕਿਤੇ ਉਹਦੀ ਕ੍ਰੈਡੀਬਿਲਿਟੀ ਡੈਂਟ ਹੁੰਦੀ ਹੈ ਜੀ।
ਹੂੰ ਹੂੰ
ਤੇ ਅੱਜ ਉਸੀ ਦਾ ਕਾਰਨਵਸ਼ ਸੀਗਾ ਜੀ, ਕੈਪਟਨ ਸਾਹਿਬ ਜਿਹੜੇ ਨੇ ਉਹ ਪਹਿਲਾਂ ਵਾਲਾ ਜਿਹੜਾ ਕ੍ਰਿਜ਼ਮਾ, ਅਟਰੈਕਸ਼ਨ ਐਂਡ ਹੋਰ ਬੜੇ ਫੈਕਟਰ ਸੀਗੇ, ਲਾਈਕ his ਹੈਲਥ ਤੇ congress ਨੂੰ ਛੱਡ ਕੇ BJP 'ਚ ਆਉਣਾ ਔਰ ਇਹ ਜਿਹੇ ਕ੍ਰਿਟੀਕਲ ਕਰੂਸ਼ਲ ਟਾਈਮ ਤੇ ਆਉਣਾ, ਤਾਂ ਉਹ ਸਾਰੀਆਂ ਚੀਜ਼ਾਂ ਨੇ ਕੰਟਰੀਬਿਊਟ ਕੀਤਾ ਕਿ ਅੱਜ ਉਹਨਾਂ ਨਾਲ ਉਹ ਪਹਿਲਾਂ ਵਾਲੀ ਗੱਲ ਜਿਹੜੀ ਹੈ ਉਹ ਨਹੀਂ ਰਹੀ ਜੀ।
ਹੂੰ ਹੂੰ ਕੋਹਲੀ ਸਾਹਿਬ, ਅਸੀਂ ਲੋਕਾਂ ਨਾਲ ਵੀ ਗੱਲਬਾਤ ਕੀਤੀ, ਲੋਕਾਂ ਦੇ, ਕਿਉਂਕਿ ਖਾਸ ਤੌਰ 'ਤੇ ਗੱਲ ਚੱਲਦੀ ਹੈ ਛੋਟੇ ਦੁਕਾਨਦਾਰ ਦੀ, ਜੇ ਬਾਜ਼ਾਰ ਮਾਰਕੀਟ ਇਹਨਾਂ ਵਿੱਚ ਰੌਣਕ ਰਹੂਗੀ ਤਾਂ ਹੀ ਘਰ ਦੇ ਵਿੱਚ ਜਿਹੜਾ ਪੈਸਾ ਆਊਗਾ ਅਤੇ ਘਰ ਚੱਲਦੇ ਨੇ।
ਜੀ ਜੀ।
ਉਹ ਦੁਕਾਨਦਾਰਾਂ ਦਾ ਉਹਨਾਂ ਦੇ ਇੱਕ ਦੋ ਸਮੱਸਿਆ ਜ਼ਰੂਰ ਸੀ ਉਹਨਾਂ ਦੀ। ਇੱਕ ਤਾਂ ਟਰੈਫਿਕ ਨੂੰ ਲੈ ਕੇ ਕਹਿ ਰਹੇ ਸੀ ਕਿ ਬਹੁਤ ਜ਼ਿਆਦਾ ਟਰੈਫਿਕ ਜਿਹੜੀ ਹੈ ਹੋ ਜਾਂਦੀ ਹੈ ਕਿ ਮੁਸ਼ਕਿਲ ਬਹੁਤ ਆਉਂਦੀ ਹੈ, ਅਤੇ ਦੂਸਰੀ ਗੱਲ ਉਹ ਕਹਿ ਰਹੇ ਨੇ ਕਿ ਮਤਲਬ ਜਿਹੜੇ ਸੀਵਰੇਜ ਦੀ ਸਮੱਸਿਆ ਵੀ ਕਿਤੇ ਕਿਤੇ ਹੈਗੀ ਹੈਗੀ, ਅਤੇ ਸਭ ਚੀਜ਼ਾਂ ਨਾਲ ਤੁਸੀਂ ਕਿਵੇਂ ਟੈਕਲ ਕੀਤਾ?
ਸੋ ਦੇਖੋ, ਜਿਹੜੀ ਤਾਂ ਟ੍ਰੈਫਿਕ ਵਾਲਾ ਇਸ਼ੂ ਹੈ, ਸਰਟਨਲੀ ਉਹ ਪਟਿਆਲੇ ਦੇ ਵਿੱਚ ਪਰਸਿਸਟ ਕਰ ਰਿਹਾ ਬਹੁਤ ਲੰਬੇ ਸਮੇਂ ਤੋਂ।
ਹੂੰ
Patiala is a walled city, ਪੁਰਾਣਾ ਸ਼ਹਿਰ ਹੈ।
ਗਲੀਆਂ ਸੜਕਾਂ ਐਕਸਪੈਂਸ਼ਨ ਨਹੀਂ ਹੋ ਸਕਦੀ, ਹੋਰ ਵਾਈਡਨ ਨਹੀਂ ਕੀਤੀਆਂ ਜਾ ਸਕਦੀਆਂ ਉਸੇ ਇਲਾਕੇ ਦੇ ਵਿੱਚ। ਹੁਣ ਜਿਵੇਂ ਪੋਪੂਲੇਸ਼ਨ ਗਰੋ ਕਰ ਰਹੀ ਹੈ, ਗੱਡੀਆਂ ਦਾ, ਵਹੀਕਲਸ ਦਾ ਜਿਹੜੀ ਹੈ ਵੋਲਿਊਮ ਵਧੀ ਹੈ ਸ਼ਹਿਰ ਦੇ ਵਿੱਚ, ਤੇ ਉਹ ਸਾਰਾ it has contributed to this traffic mess. ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿੱਥੇ ਰੋਡਸ ਵਾਈਡਨ ਨਹੀਂ ਹੋ ਸਕਦੀਆਂ, ਉੱਥੇ ਜਿਹੜਾ ਹੈ ਵਨ ਵੇ ਟ੍ਰੈਫਿਕ ਕਰ ਦਿੱਤਾ ਜਾਵੇ। ਜਸਟ ਲਾਸਟ ਮੰਥ ਅਸੀਂ we have started ਜਿਹੜਾ ਵਨ ਵੇ ਟ੍ਰੈਫਿਕ ਦਾ ਅਸੀਂ ਸ਼ੁਰੂਆਤ ਕੀਤੀ ਹੈ ਇੱਕ ਐਕਸਪੈਰੀਮੈਂਟ ਬੇਸਿਸ ਦੇ ਉੱਤੇ। ਜੇ ਉਹ ਕਾਮਯਾਬ ਹੁੰਦਾ ਹੈ ਤੇ ਅਸੀਂ ਉਹਨੂੰ ਫਿਰ ਪੂਰੇ ਸ਼ਹਿਰ ਦੇ ਵਿੱਚ ਲਾਗੂ ਕਰਾਂਗੇ ਜੀ। ਰਹੀ ਸੀਵਰੇਜ ਦੀ ਗੱਲ, ਅਗੇਨ ਸਿਟੀ ਜਿਹੜਾ ਹੈ ਪੁਰਾਣਾ ਸ਼ਹਿਰ ਹੋਣ ਕਰਕੇ, ਛੋਟੀਆਂ ਤੰਗ ਗਲੀਆਂ ਬਾਜ਼ਾਰ ਹੋਣ ਕਰਕੇ ਤੇ ਕੁਝ ਜਿਹੜਾ ਹੈਗਾ ਕਈ ਫੈਕਟਰਾਂ, ਹੁਣ ਇਹਦੇ ਵਿੱਚ ਪੋਲਿਟਿਕਸ ਨਾ ਕਰਾਂ ਤਾਂ ਬਿਹਤਰ, ਬਟ ਕੁਝ ਡਿਸੀਜਨਸ ਪੁਰਾਣੀਆਂ ਸਰਕਾਰਾਂ ਦੇ ਅਜਿਹੇ ਲਏ ਗਏ, ਨਾਲੇ ਬੰਦ ਕਰ ਦਿੱਤੇ, ਨਾਲੀਆਂ ਬੰਦ ਕਰ ਦਿੱਤੀਆਂ, ਉਹਨਾਂ 'ਚ ਪਾਈਪਸ ਪਾ ਕੇ ਉਹਨਾਂ ਨੂੰ ਉੱਤੋਂ ਕੰਕਰੀਟ ਲਗਾ ਦਿੱਤਾ ਤੇ ਸਫਾਈ ਕੀਤੀ ਨਹੀਂ। ਉਹ ਸਾਰਾ ਇੱਕ ਵੱਡੀ ਮੈਸ ਬਣ ਗਈ ਸਾਡੀ। ਥੋੜ੍ਹਾ ਥੋੜ੍ਹਾ ਜੁੜਦੇ ਜੁੜਦੇ ਇੱਕ ਬਹੁਤ ਵੱਡਾ ਮੈਗਨੀਟਿਊਡ ਦੀ ਪ੍ਰੋਬਲਮ ਬਣ ਗਈ ਜੀ। ਸੋ ਅਸੀਂ ਉਹਦੇ ਨੂੰ ਵੀ ਜਿਵੇਂ ਦਰੁਸਤ ਕਰ ਰਹੇ ਹਾਂ। ਦੋ ਸੁਪਰ ਸਕ ਮਸ਼ੀਨਸ ਚੱਲ ਰਹੀਆਂ ਨੇ ਜਿਹੜੀਆਂ ਰੈਗੂਲਰ ਇੱਕ ਏਰੀਆ ਨੂੰ ਜਿਹੜੀਆਂ ਨੇ ਅਟੈਂਡ ਕਰਦੀਆਂ ਨੇ। There after ਅਸੀਂ ਹੁਣ STP, ਜਿਹੜਾ ਸੂਏਜ ਟਰੀਟਮੈਂਟ ਪਲਾਂਟ ਹੈ, ਉਹਦੀ ਕਪੈਸਿਟੀ ਵਧਾਉਣ ਜਾ ਰਹੇ ਹਾਂ ਜੀ। ਅਸੀਂ 50 MLD ਦਾ STP ਜਿਹੜਾ, ਦੇਖੋ ਪਟਿਆਲਾ ਸ਼ਹਿਰ ਦੋ ਵਾਰੀ CM city ਰਿਹਾ, ਇਹ ਚੀਜ਼ਾਂ should have been addressed at that time. ਹੁਣ ਐਗਜ਼ੈਕਟਲੀ ਜੀ, ਪ੍ਰੀਸਾਈਸਲੀ।
ਇਹ ਤਾਂ ਪਹਿਲਾਂ ਹੀ ਹੋ ਜਾਣੀਆਂ ਚਾਹੀਦੀਆਂ ਸੀ।
ਆਈ ਮੀਨ, ਤੁਸੀਂ ਦੇਖੋ ਨਾ, ਇਹ ਮੌਕਾ ਸਾਨੂੰ ਦੁਬਾਰਾ ਕਦੋਂ ਮਿਲੂਗਾ ਜਿਹੜੇ ਪਟਿਆਲੇ ਦੇ ਵਿੱਚ CM will be from Patiala, ਹੈ ਨਾ ਜੀ? ਇਹੋ ਜਿਹਾ ਸਮਾਂ ਹੁੰਦਾ ਜਦੋਂ ਤੁਸੀਂ ਕੁਝ ਵੀ ਕਰ ਸਕਦੇ ਹੋ, ਤੇ ਉਹ ਸਿਰਫ ਉੱਪਰ ਉੱਪਰ ਦੀ ਜਿਹੜੇ ਕਾਸਮੈਟਿਕ ਸਰਜਰੀ ਕੀਤੀ ਤੇ ਉਹਦਾ ਜਿਹੜੀ ਮੇਨ ਪ੍ਰੋਬਲਮ ਸੀ ਉਹਨੂੰ ਐਡਰੈਸ ਨਹੀਂ ਕੀਤਾ। ਸੋ ਅਸੀਂ ਲੱਗੇ ਹਾਂ ਜੀ, ਅਸੀਂ ਕਰ ਰਹੇ ਹਾਂ। ਹੁਣ STP ਵਾਸਤੇ ਵੀ ਅਸੀਂ ਗ੍ਰਾਂਟ ਮੰਗੀ ਹੈ ਸਟੇਟ ਤੋਂ ਤੇ ਸਾਨੂੰ ਉਮੀਦ ਨਹੀਂ, ਯਕੀਨ ਹੈ ਉਹ ਵੀ STP ਜਦੋਂ ਇੱਕ ਵਾਰੀ ਵੱਡੀ ਕਪੈਸਿਟੀ ਦਾ ਬਣ ਗਿਆ ਤੇ ਜਿਹੜਾ ਬੈਕ ਮਾਰਦਾ ਉਹ ਖਤਮ ਹੋ ਜਾਏਗਾ, ਉਹ ਅਸੀਂ ਜਿਹੜਾ ਹੈ ਸਿੱਧਾ ਡਿਸਚਾਰਜ ਜਿਹੜਾ ਹੈ ਉਹ ਕਲੀਨ ਕਰ ਦਿਆਂਗੇ ਜੀ।
BJP ਵੀ ਕਹਿੰਦੇ ਪੰਜਾਬ ਦੇ ਵਿੱਚ ਚੜ੍ਹ ਕੇ ਆ ਰਹੀ ਹੈ, ਦੂਜੇ ਪਾਸੇ 27 ਦੀਆਂ ਮੂਹਰੇ ਚੋਣਾਂ ਨੇ, ਕਹਿੰਦੇ ਸੈਮੀਫਾਈਨਲ ਮੰਨ ਰਹੇ ਨੇ ਉਹ ਜਿਹੜੀਆਂ ਵੀ ਉਦੋਂ ਪਹਿਲਾਂ ਚੋਣਾਂ ਆਉਂਦੀਆਂ ਪੰਜਾਬ 'ਚ। ਤੇ ਦੂਜੇ ਪਾਸੇ ਕਿਹਾ ਜਾਂਦਾ ਕਿ ਸ਼ਹਿਰੀ ਵੋਟਰ BJP ਨੂੰ ਬਹੁਤ ਜ਼ਿਆਦਾ ਭੁਗਤਦਾ। ਪਤਾ ਨਹੀਂ ਇਹ ਮਿੱਥ ਹੈ, ਕਿਉਂਕਿ ਮਿੱਥ ਤਾਂ ਤਾਂ ਲੱਗਦੀ ਹੁਣ ਜਿਮਨੀ ਚੋਣਾਂ ਵਿੱਚ ਤੁਸੀਂ ਹਾਲ ਦੇਖ ਹੀ ਲਿਆ। ਤੇ ਦੂਜੇ ਪਾਸੇ ਪ੍ਰਨੀਤ ਕੌਰ ਹੋਣਾਂ ਨੇ ਇੱਥੇ MP ਵੀ ਰਹੇ ਨੇ, ਹਾਲਾਂਕਿ congress ਵੱਲੋਂ ਸੀ ਉਹ ਤਾਂ, ਪਰ ਲਗਾਤਾਰ ਉਹ ਵਰਕ ਵੀ ਕਰ ਰਹੇ ਨੇ। ਤੁਹਾਨੂੰ ਲੱਗਦਾ ਕਿ ਸ਼ਹਿਰੀ ਵੋਟ ਬੈਂਕ ਜਿਹੜਾ ਥੋੜ੍ਹਾ ਬਹੁਤ BJP ਕੰਨੀ ਜਾਂ?
Sir, I beg to differ. ਦੇਖੋ, ਮੇਰੀ ਆਪਣੀ personal perception on this matter is completely different from yours. ਮੈਨੂੰ ਨਹੀਂ ਲੱਗਦਾ ਕਿ ਸ਼ਹਿਰੀ ਤਬਕਾ ਜਿਹੜਾ ਹੈਗਾ ਉਹ BJP ਵੱਲ ਝੁਕਾਅ ਰੱਖਦਾ ਹੈ। ਫਸਟ ਲੋਕ ਸਭਾ ਇਲੈਕਸ਼ਨ ਦੇ ਵਿੱਚ, ਲਾਸਟ ਲੋਕ ਸਭਾ ਇਲੈਕਸ਼ਨ ਦੇ ਵਿੱਚ BJP ਨੂੰ ਬਹੁਤ ਤਾਦਾਦ 'ਚ ਪਟਿਆਲੇ ਸ਼ਹਿਰ 'ਚੋਂ ਵੋਟ ਮਿਲੀ, ਬਟ ਉਹ ਵੋਟ ਉਹਨਾਂ ਨੇ ਆਪਣੇ ਪੋਲੀਟੀਕਲ ਉਹਦੇ ਫਰੰਟ ਤੇ ਨਹੀਂ ਲਈ, ਉਹਨਾਂ ਨੇ ਧਾਰਮਿਕ ਕਾਰਡ ਪਲੇ ਕੀਤਾ। ਸਰ, ਰਾਮ ਜੀ ਦਾ ਨਾਮ ਲੈਣਾ ਫॉर ਪੋਲੀਟੀਕਲ ਗੇਨਸ, ਫਿਰ ਇਹਨਾਂ ਨੇ ਧਰਮ ਨੂੰ ਯੂਜ਼ ਕੀਤਾ ਨਾ ਜੀ। ਇਹਨਾਂ ਨੇ ਪਹਿਲਾਂ BJP ਜਦੋਂ ਇਲੈਕਸ਼ਨ ਲੜੀ ਹੈ, ਜਦੋਂ ਦੀ ਪੰਜਾਬ 'ਚ ਕਦੇ ਰਾਮ ਜੀ ਦਾ ਨਾਂ ਤਾਂ ਨਹੀਂ ਲਿਆ ਨਾ ਜੀ। ਇਹਨਾਂ ਨੇ ਹੁਣ ਲੈਣਾ ਸ਼ੁਰੂ ਕੀਤਾ, ਪੋਲਰਾਈਜੇਸ਼ਨ ਸ਼ੁਰੂ ਕੀਤੀ, ਫਿਰ ਪੰਜਾਬ ਦੀ ਬਾਂਹ ਨਹੀਂ ਫੜ ਰਹੇ। ਸਭ ਤੋਂ ਵੱਡੀ ਗੱਲ ਜਿਹੜੀ BJP
Punjab ਦੇ ਵਿੱਚ ਇਸ ਤਰ੍ਹਾਂ ਦੀ ਪੋਲਰਾਈਜੇਸ਼ਨ ਸੰਭਵ ਹੈ?
ਸਰ, ਤੁਸੀਂ ਇਹ ਦੇਖੋ ਵੀ ਇਹਨਾਂ ਨੇ ਆਪਣੇ ਵੱਲੋਂ ਅਟੈਂਪਟ ਤਾਂ ਕੀਤਾ ਨਾ, ਔਰ ਕਿਤੇ ਕਿਤੇ ਸਕਸੈਸਫੁਲ ਵੀ ਰਹੇ, but this thing doesn't work every time, ਹੈ ਨਾ ਜੀ। ਇਹਨਾਂ ਨੇ ਦੇਖੋ ਪੰਜਾਬ, BJP has not been able to understand the psyche of Punjab. ਇਹ ਪੰਜਾਬ ਨੂੰ ਹੋਰ ਸਟੇਟਸ ਜਾਂ ਆਪਣੇ ਹਿਸਾਬ ਨਾਲ ਦੇਖ ਰਹੇ ਨੇ, ਜੋ ਪੰਜਾਬ ਹੈ ਉਹਨੂੰ ਨਹੀਂ ਸਮਝ ਪਾ ਰਹੇ। ਪੰਜਾਬ ਉਹ ਧਰਤੀ ਹੈ ਜਿੱਥੇ ਤੁਸੀਂ ਨੀਵਾਂ ਹੋ ਕੇ ਜੇ ਆਉਂਗੇ ਤੇ ਤੁਹਾਨੂੰ ਪਲਕਾਂ ਤੇ ਬਿਠਾਉਣਗੇ, ਤੇ ਜਦੋਂ ਤੁਸੀਂ ਉਂਗਲ ਕਰਦੇ ਹੋ ਤੇ ਫਿਰ ਉਹ ਜਿਹੜਾ ਹੈਗਾ ਅਗਰੈਸ਼ਨ ਪੰਜਾਬੀਆਂ ਦਾ ਵੀ ਫਿਰ ਜਿਹੜਾ ਹੈ ਦੁਨੀਆ 'ਚ ਮੰਨਿਆ ਗਿਆ ਹੈ, ਹੈ ਨਾ ਜੀ।
ਪ੍ਰਨੀਤ ਕੌਰ ਤਾਂ ਕਹਿੰਦੇ NOC ਨਹੀਂ ਸਾਨੂੰ ਮਿਲ ਰਹੀ।
ਸਰ, ਉਹ ਹੁਣ ਦੇਖੋ ਨਾ ਜੀ, ਉਹ ਇਲੈਕਸ਼ਨ ਨੇ, ਉਹ ਕੁਛ ਤਾਂ ਕਹਿਣਾ ਹੀ ਉਹਨਾਂ ਨੇ। ਮੇਰੇ ਮਾਤਾ ਸਮਾਨ ਨੇ, I have very profound and deep regards for her, but issue ਇਹ ਹੈ ਜੀ, ਦੇਖੋ 11 ਤੋਂ 3 ਵਜੇ ਤੱਕ ਦਾ NOC ਦਾ ਟਾਈਮ ਹੈ। ਕੱਲ੍ਹ ਸਾਡੇ ਭੈਣ ਜੀ ਬੀਬਾ ਜੈਂਦਰ ਜੀ ਸ਼ਾਮ ਦੇ 8 ਵਜੇ ਤੱਕ ਕਾਰਪੋਰੇਸ਼ਨ 'ਚ ਬੈਠੇ ਰਹੇ, NOC ਕਢਾਉਂਦੇ ਰਹੇ। 375 NOCs ਹੁਣ ਤੱਕ ਨਿਕਲ ਚੁੱਕੀਆਂ ਨੇ। ਹੁਣ ਮੇਰੀ ਜਾਨ ਲੈਣਗੇ ਜੀ, ਹੁਣ ਹੋਰ ਕੀ ਕਰਾਂ ਮੈਂ? ਨਾਲੇ ਤੁਹਾਨੂੰ ਲੱਗਦਾ ਹੈ ਕਿ ਮੈਂ ਇਸ ਤਰ੍ਹਾਂ ਦਾ ਬੰਦਾ ਹਾਂ ਜਿਹੜਾ ਇਹ ਕੰਮ ਕਰਾਂਗਾ, ਰੋਕਾਂਗਾ? ਉਹਨਾਂ ਨੇ ਪਿਛਲੇ ਕਿੰਨੀਆਂ ਇਲੈਕਸ਼ਨ MCs ਦੀ ਲੜਾਈਆਂ ਨੇ, ਆਪਣੇ ਮੇਅਰ ਬਣਾਏ ਨੇ, ਬਹੁਤ ਅੱਛੇ ਤਰੀਕੇ ਨਾਲ ਉਹਨਾਂ ਨੇ ਜਿਹੜਾ ਹੈਗਾ ਕੰਡਕਟ ਕਰਾਇਆ ਸੀ ਇਲੈਕਸ਼ਨਸ ਨੂੰ। ਅਸੀਂ ਉਸ ਤੋਂ ਵੀ ਬਿਹਤਰ ਕਰਾ ਕੇ ਦਿਖਾਵਾਂਗੇ ਉਹਨਾਂ ਨੂੰ।
ਤੁਸੀਂ ਇੱਕ ਵਾਰ ਦੇਖਿਆ ਹੋਊਗਾ ਚੰਡੀਗੜ੍ਹ ਜਦੋਂ ਮੇਅਰ ਦੀ ਇਲੈਕਸ਼ਨ ਸੀ ਕਿ ਉੱਥੇ ਪੂਰਾ ਇੱਕ ਡਰਾਮੈਟਿਕ ਜਿਹੜਾ ਪਰਫਾਰਮੈਂਸ ਹੋਈ ਹੈ ਨਾ, ਪੂਰੀ CCTV video ਸਾਹਮਣੇ ਆਏ, ਬਹੁਤ ਸਾਰਾ ਮਸਲਾ ਪੂਰੀ ਦੁਨੀਆ ਵਿੱਚ ਦੇਖਿਆ ਗਿਆ।
ਜੀ, ਜੀ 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 ਜੀ।
ਉਹ ਇੱਕ 7 ਸਕਿੰਟ ਦੀ CCTV ਜਿਹੜੀ ਪਰਚੀਆਂ ਇੱਧਰ ਉੱਧਰ ਕਰ ਦਿੰਦੀਆਂ ਸੀ। ਉਹ ਚੈਲੰਜਸ ਤੁਸੀਂ ਇੱਥੇ ਵੀ ਦੇਖਦੇ ਹੋ? ਕਿਉਂਕਿ ਪਟਿਆਲਾ ਤੇ ਚੰਡੀਗੜ੍ਹ 'ਚ ਕੋਈ ਬਹੁਤਾ ਫਰਕ ਨਹੀਂ ਹੈਗਾ।
ਨਹੀਂ ਸਰ, ਦੇਖੋ ਤੁਸੀਂ, ਇਹਨੂੰ ਡਿਪੈਂਡਸ।
ਹੂੰ
ਮੈਂ ਪਟਿਆਲੇ ਦੇ ਵਿੱਚ ਮੇਰੇ ਖਿਆਲ ਨਾਲ ਮੇਰੇ ਜਿਹੜਾ ਇਹ 3 ਸਾਲ ਦਾ ਸਮਾਂ ਮੈਨੂੰ ਮੇਰੇ ਸ਼ਹਿਰ ਵਾਸੀਆਂ ਨੇ ਦਿੱਤਾ, ਮੈਂ ਸਿਰਫ ਤੇ ਸਿਰਫ ਪਿਆਰ ਹੀ ਵੰਡਿਆ ਤੇ ਮੈਨੂੰ ਉਹਦੇ ਬਦਲੇ ਪਿਆਰ ਹੀ ਮਿਲਿਆ ਜੀ।
ਹੂੰ
ਮੈਂ ਕਦੇ ਕਿਸੇ ਨਾਲ ਕੋਈ ਵਿੰਡਿਕਟਿਵ ਪੋਲਿਟਿਕਸ ਨਹੀਂ ਕੀਤੀ।
ਹੂੰ
ਮੈਂ ਤਾਂ ਸਾਰਿਆਂ ਨੂੰ, ਚਾਹੇ ਉਹ congress ਦਾ ਹੈ, ਅਕਾਲੀ ਦਲ ਦਾ ਹੈ, BJP ਦਾ, ਮੇਰੇ ਵਾਸਤੇ ਸਾਰੇ ਇੱਕ ਸਮਾਨ ਨੇ ਜੀ, ਮੇਰੇ ਸ਼ਹਿਰ ਵਾਸੀ ਨੇ। ਤੇ ਮੈਂ ਜਿਹੜਾ ਹੈ ਇਹਨਾਂ ਚੀਜ਼ਾਂ 'ਚ ਨਹੀਂ ਬਿਲੀਵ ਕਰਦਾ ਜੀ।
ਹੂੰ
ਸਰਟਨਲੀ ਮੇਰੇ ਵੱਲੋਂ ਕੰਪਲੀਟਲੀ ਜਿਹੜਾ ਹੈ ਹੈਂਡਸ ਆਫ ਹੈ, ਫ੍ਰੀ ਐਂਡ ਫੇਅਰ ਇਲੈਕਸ਼ਨ ਹੋਣੀ ਹੈ
ਹੂੰ ਇੱਕ 28 ਸਾਲਾਂ ਦੀ ਉਮਰ ਦੇ ਵਿੱਚ ਤੁਸੀਂ ਮੇਅਰ ਬਣ ਜਾਂਦੇ ਹੋ, ਮਤਲਬ ਸਭ ਤੋਂ ਯੰਗੈਸਟ ਮੇਅਰ ਸੀ ਉਸ ਟਾਈਮ ਦੇ, ਅਤੇ MC ਵੀ ਰਹੇ ਹੋ ਤੁਸੀਂ।
ਜੀ। ਜੀ
ਤਾਂ ਜਦੋਂ ਗਰਾਊਂਡ ਦੇ ਉੱਪਰ ਇੰਨਾ ਕੰਮ ਕੀਤਾ ਤਾਂ ਉਹ ਹੁਣ ਤਾਂ ਪੂਰਾ ਤਜਰਬਾ ਆ ਗਿਆ ਹੋਣਾ, ਜੋੜ ਤੋੜ ਜਿਹੜਾ ਵੋਟਾਂ ਦਾ ਕਰਨਾ ਹੁੰਦਾ ਜਾਂ ਫਿਰ ਕਹਿ ਲਈਏ ਕਿ ਕਿਵੇਂ ਪੂਰਾ ਤਾਮਾ ਝਾਮਾ ਕ੍ਰੀਏਟ ਕਰਨਾ ਹੁੰਦਾ।
ਸਰ, ਦੇਖੋ ਤਜਰਬਾ ਤਾਂ ਹੈ ਜੀ। ਅਸੀਂ ਜਦੋਂ ਛੋਟੇ ਬੱਚੇ ਸੀ ਆਪਣੇ ਦਾਦਾ ਜੀ ਦੀ ਸਿਆਸਤ ਦੇਖੀ ਹੈ, ਫਿਰ ਆਪਣੇ ਫਾਦਰ ਸਾਹਿਬ ਨਾਲ ਸਿਆਸਤ ਦੇਖੀ ਹੈ ਬਹੁਤ ਨੇੜੇ ਹੋ ਕੇ, ਫਿਰ ਖੁਦ ਮੌਕਾ ਮਿਲਿਆ।
ਹੂੰ ਹੂੰ
ਉਸ ਪਰਵਰਦਗਾਰ ਦਾ ਸ਼ੁਕਰ ਹੈ ਜੀ, ਬਸ ਉਸ ਸ਼ੁਕਰਾਨਾ ਕਰਦੇ ਹਾਂ, ਹਰ ਸਵਾਸ ਸਵਾਸ ਸ਼ੁਕਰਾਨਾ ਕਰਦੇ ਹਾਂ। ਮਿੱਟੀ ਦੇ ਜ਼ਰੇ ਨੂੰ ਪਰਮਾਤਮਾ ਨੇ ਕਿੱਥੇ ਬਿਠਾ ਦਿੱਤਾ ਤੇ ਲੋਕਾਂ ਦਾ ਪਿਆਰ, ਬਹੁਤ ਲੋਕਾਂ ਦਾ ਪਿਆਰ ਮਿਲਿਆ। ਮੈਂ ਇਸ ਕਾਬਿਲ ਨਹੀਂ ਸੀ ਜਿਸ ਕਾਬਿਲ ਮੈਨੂੰ ਪਟਿਆਲਾ ਸ਼ਹਿਰ ਨੇ ਬਣਾ ਦਿੱਤਾ ਜੀ। ਔਰ ਉਹ ਵਿਸ਼ਵਾਸ ਨੂੰ ਕਾਇਮ ਰੱਖ ਸਕਾਂ, ਉਸ ਪਿਆਰ ਨੂੰ ਸੰਭਾਲ ਸਕਾਂ, ਇਹੀ ਮੇਰੇ ਵਾਸਤੇ ਸਭ ਤੋਂ ਵੱਡਾ ਮੇਰਾ ਜਿਹੜਾ ਰਿਸਪੌਂਸਿਬਿਲਿਟੀ, ਮੇਰੀ ਡਿਊਟੀ ਹੈ, ਮੇਰਾ ਧਰਮ ਆ, ਉਹ ਇਹ ਹੈ ਕਿ ਮੈਂ ਉਸ ਵਿਸ਼ਵਾਸ ਨੂੰ ਠੇਸ ਨਾ ਲੱਗਣ ਦਿਆਂ ਜੀ।
ਇੱਕ ਕੋਹਲੀ ਸਾਹਿਬ, ਰਵਨੀਤ ਬਿੱਟੂ ਕੇਂਦਰੀ ਰਾਜ ਮੰਤਰੀ ਲੁਧਿਆਣਾ ਛੱਡ ਕੇ ਅੱਜ ਪਟਿਆਲੇ ਕਾਨਫਰੰਸ ਕਰਦੇ ਨੇ ਉਹ। ਹਾਲਾਂਕਿ ਲੁਧਿਆਣੇ ਆਇਆਂ ਨੂੰ ਉਹਨਾਂ ਨੂੰ 2-3 ਦਿਨ ਹੋ ਗਏ ਨੇ, ਪਰ ਕਹਿੰਦੇ 21 ਤਰੀਕ ਤੱਕ ਮੈਂ ਹੁਣ ਪੰਜਾਬ 'ਚ ਹੀ ਰਹਿਣਾ ਤੇ ਹਰੇਕ ਜਿੱਥੇ ਜਿੱਥੇ MC ਦੀਆਂ ਹੁਣ ਚੋਣਾਂ ਮੇਅਰ ਦੀਆਂ, ਕਹਿੰਦੇ ਮੈਂ BJP ਦੇ ਬਣਾ ਕੇ ਜਾਣਾ।
ਸਰ, ਮੈਂ ਦੇਖੋ ਮੇਰੇ ਵੱਡੇ ਵੀਰ ਨੇ, ਮੈਂ ਕੁਛ ਇਹੋ ਜਿਹੀ ਗੱਲ ਨਹੀਂ ਕਰਨਾ ਚਾਹੁੰਦਾ, ਪਰ ਅੱਜ ਕੱਲ੍ਹ ਨਾ ਤੁਸੀਂ ਦੇਖਿਆ ਹੀ ਹੈ ਵੀ ਉਹ ਪਿਛਲੀਆਂ ਬਾਈ ਇਲੈਕਸ਼ਨਸ ਤੋਂ ਲੈ ਕੇ ਹੁਣ ਤੱਕ ਜਦੋਂ ਦੇ ਉਹ ਬਣੇ ਨੇ ਸੈਂਟਰਲ ਗਵਰਨਮੈਂਟ ਦੇ ਵਿੱਚ ਵਜ਼ੀਰ, I think ਉਹਨਾਂ ਨੂੰ ਨਾ ਸ਼ਾਇਦ ਉਹ ਸੰਭਾਲ ਨਹੀਂ ਪਾ ਰਹੇ। He has lost the plot somewhere. ਤੇ ਜਿਹੋ ਜਿਹੀਆਂ ਗੱਲਾਂ ਅੱਜ ਕਰਕੇ ਗਏ ਨੇ ਜਾਂ ਜਿਵੇਂ ਪਹਿਲਾਂ ਕਰਦੇ ਰਹੇ ਨੇ, ਹੁਣ ਹਰ ਬੰਦਾ ਹੀ ਕਹੀ ਜਾਂਦਾ ਕਿ ਜੋ ਕਮੈਂਟਸ ਉਹ ਦਿੰਦੇ ਨੇ, ਮੈਂ ਨਹੀਂ ਕਹਾਂਗਾ, ਬਟ ਮੈਨੂੰ ਲੱਗਦਾ ਹੈ ਵੀ I think ਕੋਈ ਕੋਈ ਮੈਡੀਸਿਨਸ ਵਗੈਰਾ ਜਿਹੜੀ ਆ ਉਹਨਾਂ ਗਲਤ ਖਾ ਰਹੇ ਨੇ, ਦਵਾਈਆਂ ਆਪਣੀਆਂ ਬਦਲ ਲੈਣ ਤੇ ਠੀਕ ਹੋ ਜਾਣ ਜੀ। ਪ੍ਰੋਪਰ ਪੰਜਾਬ ਬਾਰੇ ਹੀ ਗੱਲ ਕਰਨ, ਇਕੱਲੇ BJP ਦੀ ਪੀਪਣੀ ਨਾ ਹੋ ਜਾਣ।
ਇੱਕ ਆਖਰੀ ਸਵਾਲ ਹੈ, sukhbir singh badal ਹੋਣਾ ਤੇ ਹਮਲਾ ਹੁੰਦਾ ਹੈ ਤੇ ਸ਼੍ਰੋਮਣੀ ਅਕਾਲੀ ਦਲ ਦਾ ਰਿਵਾਈਵਲ, ਇਹ ਦੋ ਚੀਜ਼ਾਂ ਨੂੰ ਲੈ ਕੇ ਬੜੀ ਚਰਚਾ ਚੱਲਦੀ ਹੈ। ਤੁਹਾਨੂੰ ਮੈਂ ਸਵਾਲ ਤਾਂ ਪੁੱਛਣਾ ਕਿਉਂਕਿ ਤੁਹਾਡੇ ਗ੍ਰੈਂਡਫਾਦਰ ਸਰਦਾਰਾ ਸਿੰਘ ਕੋਹਲੀ, ਉਹ ਵੀ ਅਕਾਲੀ ਦਲ ਦੇ ਟਕਸਾਲੀ ਅਕਾਲੀ ਰਹੇ ਮੰਤਰੀ ਵੀ, ਕੈਬਨਿਟ ਮੰਤਰੀ ਵੀ ਰਹਿੰਦੇ ਨੇ।
ਜੀ,
ਹਾਲਾਂਕਿ ਚਲੋ ਬਾਅਦ ਦੇ ਵਿੱਚ ਟੋੜੇ ਹੋਣਾ ਕਰਕੇ ਉਹਨਾਂ ਨੂੰ ਜਿਹੜੀ ਆਪਣੀ ਮਿਨਿਸਟਰਸ਼ਿਪ ਆ ਉਹ ਛੱਡਣੀ ਵੀ ਪੈ ਜਾਂਦੀ ਹੈ, ਪਰ ਬਾਅਦ ਦੇ ਵਿੱਚ ਤੁਹਾਡੇ ਪਿਤਾ ਜੀ ਉਹ ਵੀ ਅਕਾਲੀ ਦਲ ਦੇ ਵੱਲੋਂ ਇਲੈਕਸ਼ਨ ਲੜਦੇ ਨੇ।
ਜੀ ਜੀ,
ਈਵਨ ਮਿਲਾ ਤੁਸੀਂ ਵੀ MC election ਲੜੀ ਸੀ ਪਹਿਲੀ ਵਾਰ ਅਕਾਲੀ ਦਲ ਚੋਂ, ਤਾਂ ਅੱਜ ਕਿੱਥੇ ਖੜਾ ਦੇਖਦੇ ਹੋ ਅਕਾਲੀ ਦਲ ਨੂੰ ਜੋ ਇੰਨਾ ਭੰਬਲ ਭੂਸਾ ਪੈ ਰਿਹਾ ਹੈਗਾ?
ਹਾਂਜੀ, ਜੀ ਜੀ। ਤੇ ਦੇਖੋ ਪਤਾ ਕੀ, two wrongs won't make one right.
ਹੂੰ
ਇਹਨਾਂ ਨੇ ਆਪਣੀ ਗਲਤੀ ਨੂੰ ਸੁਧਾਰਨ ਵਾਸਤੇ ਇਹਨਾਂ ਨੇ ਹੋਰ ਗਲਤੀਆਂ ਦੁਹਰਾਈਆਂ ਜੀ। ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਬਾਰ-ਬਾਰ, ਹਰ ਵਾਰ ਉਸ ਚੀਜ਼ ਨੂੰ, ਗਲਤੀ ਨੂੰ ਠੀਕ ਠਹਿਰਾਉਣ ਦੇ ਖਾਤਰ ਇਹਨਾਂ ਨੇ ਹੋਰ ਬਹੁਤ ਗਲਤੀਆਂ ਕੀਤੀਆਂ, one after the other.
ਹੂੰ ਹੂੰ
So I think Sukhbir Badal ji ਨੂੰ ਜੋ ਅੱਜ ਇਹ ਹੋ ਰਿਹਾ, ਇਹ ਬਹੁਤ ਪਹਿਲਾਂ ਹੋ ਜਾਣਾ ਚਾਹੀਦਾ ਸੀ। ਤੁਸੀਂ ਸਭ ਕੁਝ ਲੁਟਾ ਕੇ ਹੋਸ਼ ਮੇ ਆਏ ਤਾਂ ਕਿਆ ਆਏ ਹੈ ਜੀ।
ਹੂੰ
ਉਹਨਾਂ ਨੂੰ ਤਾਂ ਇਹ ਚੀਜ਼ ਅੱਜ ਤੁਹਾਨੂੰ ਰਿਅਲਾਈਜੇਸ਼ਨ ਹੋ ਰਹੀ ਹੈ, ਤਾਂ ਇਹਦਾ ਮਤਲਬ all this time, all these years, 2015 ਤੋਂ ਇਹ ਚੀਜ਼ ਚੱਲਦੀ ਆ ਰਹੀ ਹੈ, ਤੁਹਾਨੂੰ 9 ਸਾਲ ਲੱਗ ਗਏ ਇਹ ਗੱਲ ਸਮਝਦੇ।
ਹੂੰ
ਇਹ ਵੀ ਸਮਝ ਜਿਹੜੀ ਹੈ ਤੁਹਾਨੂੰ ਨਹੀਂ ਆਈ, ਇਹ ਲੋਕਾਂ ਨੇ ਤੁਹਾਨੂੰ ਮਜਬੂਰ ਕੀਤਾ, ਪੰਜਾਬ ਨੇ ਤੁਹਾਨੂੰ ਮਜਬੂਰ ਕੀਤਾ, ਤੁਹਾਨੂੰ ਪੰਥ ਨੇ, ਤੁਹਾਨੂੰ ਕੌਮ ਨੇ ਮਜਬੂਰ ਕੀਤਾ ਕਿ ਅੱਜ ਤੁਸੀਂ ਜਾ ਕੇ ਨੀਵੇਂ ਹੋ ਕੇ ਅਕਾਲ ਤਖਤ 'ਤੇ ਪੇਸ਼ ਹੋਵੋ। ਅਕਾਲ ਤਖਤ ਨੂੰ ਤੁਸੀਂ ਉੱਪਰ ਨਹੀਂ ਹੋ ਸਕਦੇ, ਕਦੇ ਨਹੀਂ ਹੋ ਸਕਦੇ।
ਹੂੰ
ਸਰਵੋੱਚ ਸੰਸਥਾ ਸਾਡੀ, ਸਭ ਸੇਧ ਲੈਂਦੇ ਨੇ ਉੱਥੋਂ, ਤੇ ਤੁਸੀਂ ਕੋਈ ਕਸਰ ਤਾਂ ਨਹੀਂ ਛੱਡੀ ਨਾ ਜੀ ਉਹਨੂੰ ਡਿਮੀਨ ਕਰਨ ਦੀ। ਸੋ I feel ਕਿ ਉਹ ਨਹੀਂ ਜੀ, ਹੁਣ ਉਹ ਗੱਲ ਨਹੀਂ ਰਹੀ ਲੋਕਾਂ ਦੇ ਵਿੱਚ ਵਾਪਸ ਆਉਣਾ। ਹਾਂ, ਦਿਲੋਂ ਹੈ, ਜੇ ਪਰਮਾਤਮਾ ਨੇ ਪ੍ਰਵਾਨ ਕੀਤੀ ਹੈ ਉਸ ਭਾਵਨਾ ਨੂੰ ਤੁਹਾਡੀ ਨੂੰ, ਜੇ ਤੁਹਾਡੇ ਅੰਦਰ ਭਾਵਨਾ ਹੈ, ਭਉ ਹੈ, ਤੇ ਫਿਰ ਪਰਮਾਤਮਾ ਨੇ ਜੇ ਚਾਹਿਆ ਤੇ ਉਹਨੇ ਤਾਂ ਜੀ ਭਿਖਾਰੀ ਨੂੰ ਰਾਜਾ ਬਣਾ ਦੇਣਾ, ਰਾਜੇ ਨੂੰ ਭਿਖਾਰੀ ਬਣਾ ਦੇਣਾ।
ਬਹੁਤ ਬਹੁਤ ਧੰਨਵਾਦ ਜੀ।
Thank you so much ਜੀ, thank you.
ਤਾਂ ਇਹ ਸਨ ਸਾਡੇ ਨਾਲ ਅਜੀਤਪਾਲ ਕੋਹਲੀ, ਪਟਿਆਲਾ ਤੋਂ ਆਮ ਆਦਮੀ ਪਾਰਟੀ ਦੇ MLA, ਜਿਨ੍ਹਾਂ ਦਾ ਕਹਿਣਾ ਹੈ ਕਿ ਮੇਅਰ ਦੀ ਇਲੈਕਸ਼ਨ ਦੇ ਵਿੱਚ ਵੱਡੀ ਲੀਡ ਦੇ ਨਾਲ ਉਹ ਜਿੱਤ ਪ੍ਰਾਪਤ ਕਰਨਗੇ। ਹਾਲਾਂਕਿ 28 ਸਾਲ ਦੀ ਉਮਰ ਦੇ ਵਿੱਚ ਉਹ ਯੰਗੈਸਟ ਮੇਅਰ ਬਣ ਚੁੱਕੇ ਨੇ ਤੇ ਪੂਰਾ ਹਿਸਾਬ ਕਿਤਾਬ ਜਿਹੜਾ ਹੈ ਉਹ ਕਹਿੰਦੇ ਨੇ ਕਿ ਹੁਣ ਹੈਗਾ, ਕਿਉਂਕਿ ਆਉਣ ਵਾਲੀਆਂ ਇਲੈਕਸ਼ਨ ਹਾਲਾਂਕਿ 21 ਤਰੀਕ ਨੂੰ ਹੈ, 21 ਨੂੰ ਪਤਾ ਲੱਗੇਗਾ ਕਿ ਕਿਹੜੀ ਪਾਰਟੀ ਬਾਜੀ ਮਾਰਦੀ ਹੈ। ਕੈਮਰਾ ਪਰਸਨ ਦਵਿੰਦਰ ਨਾਲ ਮਨਦੀਪ ਜੋਤ, ਪਟਿਆਲਾ।